ਫੂਡ ਦਾ ਕੰਮ ਖੋਲ੍ਹ ਲਵੇ ਜਾਂ ਕੋਈ ਛੋਟੀ ਮੋਟੀ ਰੇਹੜੀ ਦਾ ਕੰਮ ਵੀ ਕਰ ਲਵੇ, ਤਾਂ ਲੋਕ ਆਪਣੇ ਜਿਉਣ ਦੇ ਦੇਣਗੇ ਉਹਨੂੰ?
ਨਹੀਂ ਜਿਉਣ ਦਿੰਦੇ ਵੀਰੇ। ਕਿਹਾ ਲੈ ਤੈਨੂੰ ਆਹੀ ਕੰਮ ਦਾ, ਤੂੰ ਭਾਂਡੇ ਧੋਣੇ ਹੁਣ ਲੋਕਾਂ ਦੇ। ਪਰ ਇਹ ਨਹੀਂ ਦੇਖਦੇ ਵੀ ਯਾਰ ਅਗਲਾ ਮਿਹਨਤ ਤਾਂ ਕਰ ਰਿਹਾ ਨਾ ਐਟਲੀਸਟ।
ਇੱਥੇ ਮੈਨੂੰ ਲੱਗਦਾ ਆਪਣੀ ਸੁਸਾਇਟੀ ਤੇ ਬਾਹਰ ਦੀ ਸੁਸਾਇਟੀ ਦੇ ਵਿੱਚ ਆਹੀ ਇੱਕ ਡਿਫਰੈਂਸ ਆ ਸੁਸਾਇਟੀ ਵੀ ਲੋਕਾਂ ਦੀ ਸੋਚ ਦਾ ਬਹੁਤ ਫਰਕ ਹੈ।
ਹਾਂ, ਆਪਣਾ ਆਪਣੇ ਨੂੰ ਹੀ ਮਾਰਨ ਨੂੰ ਫਿਰਦਾ, ਚੱਕਣ ਨੂੰ ਨਹੀਂ ਫਿਰਦਾ ਹੈਗਾ। ਇਹ ਚੱਕਰ ਇਹ ਹੈ, ਸਾਡੇ ਰਿਸ਼ਤੇਦਾਰ ਕੋਈ ਵੀ ਹੈ, ਸਾਡਾ ਕਿਸੇ ਨੇ ਨਹੀਂ ਸਾਥ ਦਿੱਤਾ ਵੀਰੇ। ਸਭ ਨੇ, ਅਸੀਂ ਜੋ ਬਣੇ ਅਸੀਂ ਆਪਣੇ ਦਮ ਤੇ ਬਣੇ। ਅੱਜ ਤੱਕ ਜੋ ਵੀ ਕੀਤਾ ਸਭ ਆਪਣੇ ਦਮ ਤੇ ਕਰਿਆ।
ਇਹ ਸਟੋਰੀ ਮੈਨੂੰ ਲੱਗਦਾ ਜਿੰਨੇ ਵੀ ਪੋਡਕਾਸਟ ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ ਨਾ, ਇਹ ਹਰ ਇੱਕ ਬੰਦੇ ਦੀ ਸਟੋਰੀ ਹੈ।
ਹਾਂ ਵੀਰੇ, ਇਹ ਵੀਰੇ ਹਿੰਦੁਸਤਾਨ ਦੀ ਰੀਤ ਹੈ ਵੀਰੇ।
ਇਹ ਰੀਤ ਹੈ ਨਾ।
ਹਾਂ, ਰੀਤ ਹੈ।
ਕਦੇ ਤੁਸੀਂ ਐ ਸੁਣਿਆ ਵੀ ਕਿਸੇ ਬੰਦੇ ਨੇ ਇਹ ਕਿਹਾ ਹੋਵੇ ਵੀ ਹਾਂ ਬਾਈ, ਮੇਰੇ ਰਿਸ਼ਤੇਦਾਰਾਂ ਤੇ ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਬਹੁਤ ਸਪੋਰਟ ਕਰੀ? ਸੁਣਿਆ?
ਹਾਂ, ਕਦੀ ਵੀ ਨਹੀਂ ਵੀਰੇ, ਕਦੀ ਵੀ ਨਹੀਂ।
ਨਹੀਂ ਸੁਣਿਆ। ਇੱਥੋਂ ਤੱਕ ਜਿਹੜੇ ਕਾਮਯਾਬ ਲੋਕ ਨੇ ਜਾਂ ਬਾਲੀਵੁੱਡ ਐਕਟਰ ਨੇ, ਉਹਨਾਂ ਦੀਆਂ ਕਈ ਵਾਰ ਤੁਸੀਂ ਇੰਟਰਵਿਊ ਦੇਖੀਆਂ ਹੋਣੀਆਂ, ਉਹ ਵੀ ਕਹਿੰਦੇ ਨੇ ਵੀ ਹਾਂ ਯਾਰ, ਮੈਨੂੰ ਮੇਰੇ ਰਿਸ਼ਤੇਦਾਰਾਂ ਤੇ ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਸਪੋਰਟ ਹੀ ਨਹੀਂ ਕਰਿਆ।
ਨਹੀਂ ਕਰਦੇ ਵੀਰੇ, ਕੋਈ ਨਹੀਂ।
ਜਦੋਂ।